ਆ ਵੇਖਿਓ ਕਿਹਦਾ ਨਾਂ ਲਿਖਿਆ ਇੱਥੇ। ਆ ਲਓ ਚਾਹ। ਸੁਣੋ, ਅਜੇ ਟਾਈਮ ਹੈਗਾ ਵਾ, ਆਪਾਂ ਕੰਮ ਤੇ ਕਰ ਆਏ ਸ਼ਹਿਰ ਦਾ ਤੇ ਕੱਪੜੇ ਪਾਏ ਆ, ਆਪਾਂ ਮੰਮੀ ਦਾ ਪਤਾ ਨਾ ਲੈ ਆਈਏ।
ਹੂੰ। ਚਲੋ ਜਾ ਰਹੇ, ਕੱਲ ਨੂੰ ਫੇਰ ਮੈਂ ਡਿਊਟੀ ਚੱਲ ਜਾਣਾ ਵਾ, ਹੁਣ ਤਾਂ ਟਾਈਮ ਹੈਗਾ ਵਾ, ਜਾ ਆਉਣੇ ਦਸ ਮਿੰਟ।
ਅੱਛਾ। ਆਹੋ। ਚਲ ਆਪਣਾ ਅੱਜ ਬਾਬਾ ਭਾਵੇਂ ਇੱਕ ਦਿਨ ਹੀ ਤੁਸੀਂ ਆਏ ਫੜ ਲਓ, ਆਪਣਾ ਸ਼ਹਿਰ ਦੇ ਸਾਰੇ ਕੰਮ ਨਿਬੜ ਗਏ ਤੇ ਅੱਜ ਮਾਤਾ ਦਾ ਪਤਾ ਵੀ ਲਿਆ ਜਾਣਾ।
ਚਲੋ ਫਿਰ ਜਾਣਦਾ ਆਪਾਂ ਤੇ ਕੱਲ ਨੂੰ ਫੇਰ ਮੈਂ ਡਿਊਟੀ ਜਾਣਾ ਤੇ ਪਾਸਪੋਰਟ ਹੋਣ ਡਈ ਆ ਤੇ ਟਾਈਮ ਨਾਲ ਲਵਾਂਗੇ ਨਾਲੇ ਜਾ ਕੇ ਅੱਜ ਆਪਾਂ।
ਅੱਜ ਨਾਲੇ ਬਾਬਾ ਆਪਾਂ ਨਾ ਦੱਸਿਆ ਨਹੀਂ ਆ, ਚੁੱਪ ਕਰਕੇ ਚੱਲੇ ਆ। ਇੰਨੇ ਨੂੰ ਪਤਾ ਲੱਗ ਜੂ ਕਿੰਨਾ ਕੁ ਦਵਾਈ ਦਾਰੂ ਦਿੰਦੇ, ਕਿੰਨਾ ਕੁ ਉਹਨੂੰ ਸਾਂਭਦੇ ਆ।
ਹਾਂ, ਬਿਲਕੁਲ ਸਹੀ ਆ।
ਉਦਾਂ ਤੇ ਬੜੀਆਂ ਗੱਲਾਂ ਕਰਦੀਆਂ ਵਾ।
ਹੂੰ ਹੂੰ ਹੂੰ।
ਜੇ ਦੱਸ ਕੇ ਜਾਈਏ ਜਿੱਦਣ ਉਦਣ ਪੈਰ ਸਰਾਣੇ ਬਹਿ ਜਾਂਦੀਆਂ ਵਾ, ਪਤਾ ਤੇ ਅੱਜ ਲੱਗੂਗਾ।
ਮਾਰਾ ਛਾਪਾ ਮਾਰਾ ਕੋ ਜਾਏ ਹੁੰਦੇ।
ਆਹੋ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ?
ਹੋਰ ਸੁਣਾਓ, ਠੀਕ ਜੇ? ਸਤਿ ਸ਼੍ਰੀ ਅਕਾਲ ਮੰਮੀ।
ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਆ?
ਵਧੀਆ ਵਧੀਆ, ਹਾਂ ਠੀਕ ਠਾਕ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ?
ਹਾਂ, ਠੀਕ ਹੈ, ਵਧੀਆ ਵਧੀਆ ਵਧੀਆ।
ਤੈਨੂੰ ਕਿਹਨੇ ਦੱਸਤਾ?
ਮੈਨੂੰ ਲੱਗ ਗਿਆ ਪਤਾ, ਪੈ ਜਾਓ ਲੰਮੇ ਪੈ ਜਾਓ।
ਹੋਰ?
ਹਾਂਜੀ ਹਾਂਜੀ, ਹੋਰ ਡੈਡੀ ਠੀਕ ਠਾਕ ਆ? ਕੀ ਹਾਲ ਹੈ, ਸੁਣਾਓ?
ਹਾਂ, ਠੀਕ ਪੁੱਤ, ਠੀਕ ਠਾਕ ਠਾਕ, ਵਧੀਆ। ਹੋਰ ਆਪਣੀ ਸੁਣਾਓ, ਆਪਣੀ ਸੁਣਾਓ ਹੋਰ?
ਵਧੀਆ ਵਧੀਆ ਵਧੀਆ, ਤੁਸੀਂ ਸੁਣਾਓ? ਬਸ ਠੀਕ ਆ, ਵਧੀਆ। ਸਿਹਤ ਦਾ ਖਿਆਲ ਖੂਲ ਰੱਖਿਆ ਕਰੋ, ਅੱਗੇ ਨਾਲੋਂ ਕਮਜ਼ੋਰ ਬੜੇ ਹੋਏ ਤੁਸੀਂ।
ਹਾਂ, ਫਿਰ ਇਸ ਤਰ੍ਹਾਂ ਹੀ ਪੁੱਤ, ਇਸ ਤਰ੍ਹਾਂ ਹੀ ਆ। ਦਵਾਈ ਸਭ ਕਰਨੀ ਆ,
ਹਾਂ।
ਦਵਾਈ ਦੂਈ ਖਾਧੀ ਆ?
ਦਵਾਈ ਸਭ ਪੁੱਤ ਕਰਨੀ ਆ।
ਖਾਧੀ ਪੁੱਤ ਦਵਾਈ, ਦਵਾਈ ਤਾਂ ਆਵੇ ਸਰਾਣੇ ਰੱਖੀ ਆ, ਇਹ ਨੀ ਪੁੱਛਦੀਆਂ ਪਾਛਦੀਆਂ ਮੈਨੂੰ।
ਕਦੋਂ ਦੇ ਵੇਲਾ ਅਸੀਂ ਆਏ ਆ ਤੇ ਕੋਈ ਜੀ ਨਹੀਂ ਬਾਹਰ ਹੈਗਾ, ਸਾਰੀਆਂ ਅੰਦਰੋਂ ਅੰਦਰ ਹੀ ਵੜੀਆਂ ਹੋਣੀਆਂ ਵਾ। ਏਦਾਂ ਹੀ ਰੋਜ਼ ਇਸ ਤਰ੍ਹਾਂ ਇਕੱਲੇ ਹੀ ਪਏ ਰਹਿੰਦੇ ਜੇ?
ਕੱਲੇ ਹੀ ਪੈ ਰਹਿੰਦੇ ਆ, ਕੁੱਤਿਆਂ ਵਾਂਗੂ ਰੋਟੀ ਫੜਾ ਦਿੰਦੀਆਂ, ਖਾ ਲਈਦੀ, ਆਪੋ ਆਪਣੇ ਈਸੀਆਂ 'ਚ ਲੱਗੀਆਂ ਵਾ, ਫੋਨਾਂ ਤੇ ਲੱਗੀਆਂ ਰਹਿੰਦੀਆਂ ਵਾ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ।
ਹਾਂ। ਚਲ ਕੋਈ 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 ਨਹੀਂ, ਵੇਹਨੀ ਆ ਮੈਂ ਬੈਠੀ ਬੈਠੀ ਆ, ਕਿੰਨੇ ਕੁ ਚਿਰ ਨੂੰ ਕੋਈ ਨਿਕਲਦਾ ਵਾ, ਫਿਰ ਨਵਾਉਂਦੀ ਇਹਨਾਂ ਦੀ ਘੋੜੀ ਅੱਜ ਮੈਂ।
ਅਸੀਂ ਤੇ ਫਿਰ।
ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ ਉੱਧਰ ਆਣ ਕੇ ਬੈਠੀ ਨੂੰ, ਤੁਸੀਂ ਸਾਰੇ ਅੰਦਰੋਂ ਅੰਦਰ ਹੀ ਵੜੇ ਜੇ ਤੇ ਉਹ ਇਕੱਲੇ ਦੋਵੇਂ ਉੱਧਰ ਪਏ ਆ, ਬਿਮਾਰ ਆ। ਤੁਹਾਡਾ ਫਰਜ਼ ਨਹੀਂ ਆ ਵੀ ਇੱਕ ਜਣਾ ਕੋਈ ਬੱਚਾ ਕਦੀ ਝਾਤੀ ਮਾਰੇ, ਕਦੀ ਤੁਸੀਂ ਜਾਓ? ਦੋਵੇਂ ਉੱਥੇ ਵਿਲਕਣ ਡਏ ਆ ਉਹ।
ਨਹੀਂ ਦੀਦੀ, ਅਸੀਂ ਉੱਥੇ ਹੀ ਬੈਠੇ ਸੀ, ਸਾਨੂੰ ਮੈਨੂੰ ਫੋਨ ਆ ਗਿਆ ਤੇ ਤੇ ਮੈਂ ਆਪਦੇ ਅੰਦਰ ਆ ਗਈ ਤੇ ਬੱਚੇ ਵੀ ਮੇਰੇ ਨਾਲ ਹੀ ਇੱਧਰ ਆ ਗਏ ਤੇ ਉਹਨਾਂ ਦੇ ਕੋਲੋਂ ਹੀ ਆਏ ਆ। ਉਹਨਾਂ ਦੇ ਚਾਹ ਪਾਣੀ ਪੁੱਛ ਕੇ, ਉਹਨਾਂ ਨੂੰ ਸਭ ਕੁਝ ਕਰਕੇ ਆਏ ਆ ਹੁਣੇ ਹੀ। ਹਜੇ ਆਪਦੇ ਅੰਦਰ ਹੀ ਆਣ ਕੇ ਬੈਠੇ, ਫੋਨ ਆ ਗਿਆ ਤੇ ਫੋਨ ਤੇ ਗੱਲ ਕਰਨ ਲੱਗ ਪਏ ਆਣ ਕੇ।
ਨਹੀਂ, ਪ- ਪੁੱਛਦੇ ਤੇ ਹੈਗੇ ਆ। ਉਹ ਤੇ ਮੇਰੇ ਕੋਲ ਆਉਂਦਿਆ ਅਹ, ਰੋਣ ਲੱਗ ਪਏ ਮੈਨੂੰ ਵੇਖ ਕੇ, ਤੂੰ ਅੱਜ ਮੈਂ ਅਜੇ ਹੁਣੇ ਉੱਥੋਂ ਆਈ ਆ। ਏਦਾਂ ਨਹੀਂ ਕਰੀਦਾ ਹੁੰਦਾ। ਸੱਸ ਸਹੁਰਾ ਜਿਹੜਾ ਉਹ ਵੀ ਮਾਂ ਪਿਓ ਹੁੰਦਾ ਵਾ। ਦਵਾਈ ਦਾਰੂ ਉਹਨਾਂ ਨੂੰ ਟਾਈਮ ਨਾਲ ਦੇਣਾ ਤੁਹਾਡਾ ਫਰਜ਼ ਆ। ਸ਼ੂਗਰ ਦੇ ਮਰੀਜ਼ ਨੂੰ ਤੇ ਮਿੰਟ ਮਿੰਟ ਤੇ ਖੋਹ ਪੈਂਦੀ ਆ। ਇਹ ਥੋੜੀ ਵੀ ਤੁਸੀਂ ਸਵੇਰੇ ਰੋਟੀਆਂ ਤੋਂ ਲਾਹ ਕੇ ਦੇਤੀਆਂ ਤੇ ਸ਼ਾਮਾਂ ਨੂੰ ਦੇਤੀਆਂ ਤੇ ਮੁੜ ਕੇ ਕੋਈ ਪੁੱਛੋ ਹੀ ਨਾ। ਕਿੰਨੀ ਗਰਮੀ ਉੱਥੇ, ਗੋਡੇ ਗੋਡੇ ਸੇਕ ਆ, ਤੇ ਆਪ ਤੁਸੀਂ ਏਸੀ ਛੱਡੇ, ਅੰਦਰ ਬੂਹੇ ਮਾਰੇ, ਕੋਈ ਪਤਾ ਨਹੀਂ ਬਾਹਰੋਂ ਭਾਵੇਂ ਸਭ ਕੁਛ ਚੁੱਕ ਕੇ ਲੈ ਗਏ।
ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਉੱਥੇ ਹੀ ਹੁੰਦੇ ਆ, ਉਹਨਾਂ ਦੇ ਕੋਲ ਹੀ ਹੁੰਦੇ ਆ। ਉਹਨਾਂ ਨੂੰ ਚਾਹ ਪਾਣੀ ਪਿਆਈਦਾ, ਰੋਟੀ ਪਾਣੀ ਖਵਾਈਦਾ, ਦਵਾਈ ਟਾਈਮ ਤੇ ਦੇਈਦੀ ਆ। ਉਹਨਾਂ ਦੀ ਤੇ ਆਦਤ ਆ ਕਿ ਧੀਆਂ ਕੋ ਆਣ ਕੇ ਦੁੱਖ ਸੁੱਖ ਉਹਨਾਂ ਨੇ ਫੋਲਣਾ ਹੀ ਹੁੰਦਾ ਵਾ ਕਿ ਸਾਨੂੰ ਨੋਵਾਂ ਪੁੱਛਦੀਆਂ ਨਹੀਂ, ਸਾਡਾ ਇਹ ਨਹੀਂ ਕਰਦੀਆਂ, ਸਾਡਾ ਜੋ ਨਹੀਂ ਕਰਦੀਆਂ।
ਹੋਰ ਗਿਆ ਸੋਨੂੰ ਕੰਮ ਤੇ?
ਹਾਂਜੀ, ਗਿਆ ਵਾ।
ਨਿਆਣੇ ਜਾਂਦੇ ਸਕੂਲੇ?
ਹਾਂਜੀ, ਜਾਂਦੇ ਆ।
ਇਹਨੂੰ ਘਲਾ ਨੂੰ ਆਪਣੀ ਚਾਚੀ ਨੂੰ ਆਵਾਜ਼ ਮਾਰ ਲਿਆ, ਬੈਠੀ।
ਹੋਰ ਜਾ ਆਪਣੀ ਚਾਚੀ ਨੂੰ ਆਵਾਜ਼ ਮਾਰ ਕੇ ਲਿਆ।
ਚਾਚੀ ਚਾਚੀ, ਉਧਰ ਭੂਆ ਜੀ ਆਏ, ਤੁਹਾਨੂੰ ਬੁਲਾਉਂਦੇ ਜੋ।
ਮੈਨੂੰ ਮੀਂਹ 'ਚ ਵੀ ਨਹੀਂ ਚੈਨ ਆਇਆ, ਮੀਂਹ 'ਚ ਵੀ ਆ ਗਿਆ। ਚੱਲ ਮੈਂ ਆਉਂਦੀ ਹਾਂ, ਫੋਨ ਵੀ ਨਹੀਂ ਕੀਤਾ।
ਦੀਦੀ ਦੱਸੋ, ਚੁੱਪ ਚਪੀਤੇ ਆ ਗਏ, ਨਾ ਕੋਈ ਫੋਨ ਵਗੈਰਾ, ਨਾ ਕੋਈ ਦੱਸਿਆ ਨਾ ਪੁੱਛਿਆ, ਤੇ ਜੇ ਬੰਦਾ ਘਰੇ ਨਾ ਹੋਏ ਤੇ ਫੇਰ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਿਨਾਂ ਦੱਸੇ ਅੱਜ ਛਾਪਾ ਮਾਰ ਲਿਆ।
ਹੋਰ ਮੈਂ ਕਿਹਾ ਛਾਪਾ ਮਾਰਦੀ, ਕੀ ਕਰਦੀਆਂ ਭਰਜਾਈਆਂ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ?
ਦੱਸਿਆ ਨੀ ਤੁਸੀਂ, ਆ ਗਏ ਏਦਾਂ ਹੀ, ਫੋਨ ਫਾਨ ਲਾ ਦਿੰਦੇ।
ਹੁਣ ਆ ਗਏ ਆ, ਪਤਾ ਲੱਗ ਗਿਆ, ਹੁਣ ਖਵਾ ਦੋ ਕੀ ਖਵਾਉਣਾ ਹੈ। ਉਹ ਦਾਦੇ ਲਾਗੇ ਵੀ ਵਿਆਹ ਕਰੋ, ਉਹਨੂੰ ਵੀ ਦੇ ਦਿਆ ਕਰੋ, ਸਾਡੀ ਨਾ ਟੈਨਸ਼ਨ ਲਿਆ ਕਰੋ। ਅਸੀਂ ਚਾਹ ਪਾਣੀ ਪੀ ਕੇ ਆਏ ਆ।
ਬਹਿਨੇ ਹੁੰਦੇ ਲੈਨੇ ਆ ਪਤਾ, ਹੁਣੇ ਉਧਰੋਂ ਹੀ ਆਏ ਹਾਂ, ਹਾਲ ਚਾਲ ਪੁੱਛ ਕੇ ਬਾਅਦੋਂ ਮੰਮੀ ਦਾ ਫੋਨ ਆ ਗਿਆ, ਮੈਂ ਉਧਰ ਚਲੇ ਗਿਆ ਹਾਂ। ਹਾਂਜੀ।
ਹਾਂ ਹਾਂ ਪੁੱਤ, ਮੈਨੂੰ ਪਤਾ ਕੱਲ ਦੇ ਜੰਮੇ ਤੁਸੀਂ।
ਨਹੀਂ ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਤੇ ਬਹੁਤ ਜ਼ਿਆਦਾ ਪੁੱਛਦੇ ਆ।
ਦੀਦੀ, ਇਹ ਇਹੋ ਜਿਹੀ ਕੋਈ ਗੱਲ ਨਹੀਂ ਆ, ਉਹਨਾਂ ਦੇ ਕੋਲੋਂ ਹੀ ਆਏ ਆ, ਨਿਆਣੇ ਵੀ ਉੱਧਰ ਹੀ ਬੈਠੇ ਸੀ।
ਇਹਦਾ ਮਤਲਬ ਉਹ ਝੂਠ ਬੋਲਦੇ ਆ, ਤੁਸੀਂ ਸੱਚੇ ਜੇ।
ਨਹੀਂ ਦੀਦੀ, ਅਸੀਂ ਤੇ ਪੁੱਛਦੇ ਹਮੇਸ਼ਾ ਹੀ, ਰੋਟੀ ਪਾਣੀ
ਦੀਦੀ, ਉਹਨਾਂ ਨੂੰ ਚਾਹ ਪਾਣੀ ਪਿਲਾ ਕੇ,
ਦੀਦੀ ਦੇ ਮੂੰਹ
ਟਾਈਮ ਨਾਲ,
ਰੋਟੀ ਪਾਣੀ
ਚੁੱਕ ਕੇ ਆ ਜਾਂਦੇ
ਦਵਾਈ ਵੀ
ਪਿਲਾ ਕੇ ਟਾਈਮ ਨਾਲ ਸਭ ਕੁਝ
ਆ,
ਸਾਰਾ ਕੁਝ ਟਾਈਮ ਨਾਲ ਹੀ ਦੇਈ।
ਕਰਕੇ ਫੇਰ।
ਗੱਲਾਂ ਦੱਸੇ ਕਿੰਨਾ ਆਪਦੀ ਮਾਂ ਦੀਆਂ ਸਾਰੀਆਂ ਸਾਨੂੰ। ਆ ਜਾਂਦੇ ਦੀਦੀ ਆਪਦੇ ਮਾਂ ਪਿਓ ਦੀ ਹੈਲਪ ਕਰਾਉਣ ਵਾਸਤੇ, ਅਸੀਂ ਕਿਤੇ ਸਾਂਭਦੇ ਨੀ ਭਲਾ, ਵਾਧੂ ਸਾਂਭਦੇ। ਵੈਸੇ ਸਾਨੂੰ ਝਿੜਕਾਂ ਦੇਣ ਦੀ ਆਦਤ ਪਈ ਹੁੰਦੀ ਦੀਦੀ ਹੋਣਾਂ ਨੂੰ।
ਇਹਨਾਂ ਨੇ ਤੇ ਏਦਾਂ ਕਰਨਾ ਹੀ ਆ ਹੁਣ।
ਹੋਰ ਭੂਆ ਜੀ, ਫੁੱਫੜ ਜੀ ਨੀ ਵਿਖੰਦੇ ਕਿਤੇ?
ਬਾਹਰ ਹੀ ਫੋਨ ਤੇ ਗੱਲ ਕਰਕੇ ਜਦ ਲਾ ਲਿਆ ਉਹਨਾਂ ਨੂੰ ਚਾਹ ਪੀ।
ਮੈਨੂੰ ਤਾਂ ਮੁੰਡੇ ਨੇ ਆਵਾਜ਼ ਮਾਰੀ ਆ ਗਿਆ ਅੰਦਰ, ਫੁੱਫੜ ਜੀ ਆਓ ਚਾਹ ਪੀਓ, ਚਾਹ ਬਣੀ ਪਈ ਆ, ਤੁਸੀਂ ਕਿਸੇ ਬੁਲਾਇਆ ਵੀ ਹੈ ਨਹੀਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ।
ਹੋਰ ਸਭ ਠੀਕ ਠਾਕ ਆ? ਹੁੰਦਾ ਫੋਨ ਫਾਨ ਪੇਕਿਆਂ ਦਾ?
ਹਾਂ ਹਾਂਜੀ, ਵਧੀਆ, ਸਾਰੇ ਠੀਕ ਠਾਕ ਆ। ਤੁਸੀਂ ਦੱਸੋ, ਬੱਚੇ ਕਿਸ ਤਰ੍ਹਾਂ?
ਹਾਂ, ਬਸ ਸਾਰੇ ਠੀਕ ਵਧੀਆ। ਬਾਹਰ ਵਿਆਹ ਵਿਆਹ ਕਰੋ, ਅੰਦਰੋਂ ਵੜ ਜਾਂਦੀਆਂ ਫੋਨ ਲੈ ਕੇ ਤੁਸੀਂ।
ਬਈ ਦਾ ਦੀਦੀ, ਬਾਹਰ ਵੀ ਬਈਦਾ ਵਾ, ਬਈਦਾ ਕਿਉਂ ਨਹੀਂ ਆ।
ਹਾਂ, ਧਿਆਨ ਰੱਖੀਦਾ ਹੁੰਦਾ ਕੌਣ ਆਇਆ ਕੌਣ ਗਿਆ।
ਹਾਂਜੀ, ਰੱਖੀਦਾ ਧਿਆਨ।
ਇੰਨੀ ਗਰਮੀ ਦੇ ਵਿੱਚ ਕਿੱਥੇ ਬੈਠੇ ਜੇ ਤੁਸੀਂ?
ਕੋਈ ਨੀ ਪੁੱਤ ਪੁੱਛਦਾ, ਕੋਈ ਨੀ ਪੁੱਛਦਾ।
ਹਾਂ।
ਢਿੱਲੇ ਮੱਠੇ ਰਹਿੰਦੇ ਆ। ਹਾਂ, ਕੋਈ ਨਾ ਪੁੱਛਦੀ ਨਾ ਕੋਈ ਪੁੱਤ ਪੁੱਛਦਾ।
ਸਮਾਂ ਹੀ ਡੈਡੀ ਇਹੋ ਜਿਹਾ ਆ ਗਿਆ ਵਾ ਹੁਣ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ ਕਿ ਹੈਂ।
ਕੋਈ ਨਹੀਂ ਪੁੱਛਣਾ ਫਿਕਰ ਨਾ ਕਰੋ।
ਹਾਂ।
ਦਵਾਈ ਹੈਗੀ ਕਿ ਖਤਮ ਹੋਈ ਆ?
ਦਵਾ ਪੁੱਤ ਹੈਗੀ ਆ।
ਲਿਆਓ ਵੇਖ ਲਈਏ ਨਾ ਫਿਰ ਮੁੜ ਕੇ ਨਾ ਉਹਦੇ ਜਿੱਦਾਂ ਮੁੜ ਕੇ ਆਏ ਤੇ ਫਿਰ ਤੁਹਾਨੂੰ ਲੈ ਜਾਂਗੇ ਤੇ ਦਵਾ ਲਿਆਵਾਂਗੇ।
ਆ ਜਾਂਦੀ ਥੋੜੀ ਜੀ।
ਆ ਪਰਚੀ ਵਿਖਾਓ ਭਲਾ, ਪਰਚੀ ਲਿਖੀ ਹੋਣੀ।
ਹਾਂ।
ਆ ਵੇਖਿਓ ਕਿਹਦਾ ਨਾਂ ਲਿਖਿਆ ਤੇ।
ਇਹ ਦਵਾਈ ਤਾਂ ਮੰਮੀ ਦੀ ਆ ਤੇ ਡੈਡੀ ਖਾਈ ਜਾਂਦੇ ਆ ਇਹ।
ਆ ਵੇਖ ਲਾ ਫਿਰ, ਆਂਦੀਆਂ ਵਾ ਅਸੀਂ ਬੜਾ ਸਾਂਭਦੀਆਂ ਤੇ ਆ ਦਵਾਈ ਜਿਹੜੀ ਮੰਮੀ ਦੀ ਆ ਉਹ ਡੈਡੀ ਖਾਣ ਡਏ ਆ।
ਕੋਈ ਪੁੱਛਦਾ ਨੀ, ਕੋਈ ਨੀ ਵੇਂਹਦਾ।
ਕਿੰਨੇ ਦੇ- ਕਿੱਦਣ ਦੀ ਖਾਣ ਡਏ ਆ ਦਵਾਈ?
ਆ ਕੱਲ ਪਰਸੋਂ ਲੱਗੇ ਖਾਣ।
ਹਾਏ, ਸਾਰੀ ਦਵਾਈ ਮਾਤਾ ਦੀ ਜਿਹੜੀ ਇਹਨੂੰ ਖਵਾਤੀ ਆ। ਦੱਸ ਕਹਿੰਦੀਆਂ ਅਸੀਂ ਸਾਂਭਦੇ ਆ। ਆਹ ਪਰਚੀ ਵੇਖਿਓ ਭਲਾ।
ਆਹ ਤੇ ਡੈਡੀ ਦੀ ਆ ਦਵਾਈ ਤੇ ਤੇ ਮਾਤਾ ਰੱਖ ਬੈਠੀ ਸਰਾਣੇ ਆਪਣੇ ਹੈਂ।
ਕਿੱਥੇ ਗਈਆਂ ਵਾ?
ਆਦਤ ਬਣ
ਦੀਦੀ ਨੂੰ ਤਾਂ ਆਦਤ ਹੁੰਦੀ ਆ ਜਦੋਂ
ਚੁਗਲੀਆਂ ਆਹੋ, ਪੇਕੇ ਨਾਲ ਚੁ- ਚੁਗਲੀਆਂ ਕਰਨ ਡੈ ਪਏ, ਆਣ ਕੇ ਰੌਲਾ ਹੀ ਪਾਉਣ ਡੈ ਪਏ ਸਾਡੇ ਨਾਲ ਤੇ।
ਆਹ ਵੇਖੋ ਫਿਰ ਤੁਸੀਂ ਆਨੀਆਂ ਬੋਲਦੀ ਨਨਾਣ ਆਣ ਕੇ, ਆਹ ਦਵਾਈ ਜਿਹੜੀ ਮਾਤਾ ਦੀ ਉਹ ਬਾਪੂ ਖਾਣ ਡਿਆ।
ਦੀਦੀ, ਅਸੀਂ ਤੇ ਬਾਪੂ ਦੀ ਦਵਾਈ ਬਾਪੂ ਨੂੰ ਦਿੱਤੀ ਸੀ, ਮੰਮੀ ਦੀ ਦਵਾਈ ਮੰਮੀ ਨੂੰ ਦਿੱਤੀ ਆ।
ਉਹ ਤੇ ਕਹਿੰਦੇ
ਏਦਾਂ ਦੀ ਗੱਲ ਕੋਈ ਨੀ, ਉਹ ਆਪਸ ਬਦਲ ਲੈਂਦੇ, ਇਸ ਤਰ੍ਹਾਂ ਦੀ ਗੱਲ ਕੋਈ
ਇਹ ਦਵਾਈ ਹੁਣ ਉਹਨਾਂ ਨੇ ਆਪਸ ਚ ਬਦਲ ਲਈ ਹੋਣੀ ਆ, ਸਾਡੀ ਕੋਈ ਗਲਤੀ ਨਹੀਂ ਆ।
ਤੁਸੀਂ ਥੋੜਾ ਮੰਨਣਾ ਕਿਸੇ ਨੇ, ਜੇ ਤੁਸੀਂ ਮੰਨ ਜਾਓ ਤੇ ਫਿਰ ਹੁਣ ਉਹ ਠੀਕ ਨਾ
ਤੇ ਤੁਸੀਂ ਲੈ ਜਾਓ ਤੇ ਤੁਸੀਂ ਸਾਂਭ
ਤੁਸੀਂ ਕਰ ਲਓ ਸੇਵਾ, ਅਸੀਂ ਤੇ ਬਥੇਰੀ ਕਰਕੇ
ਜਿੱਦਣ ਮੈਂ ਲੈ ਗਈ ਉਦਣ ਅੱਖਾਂ ਉੱਘੜ ਜਾਣਗੀਆਂ।
ਕੋਈ ਨਹੀਂ, ਸਾਡੀਆਂ ਅੱਖਾਂ ਉੱਘੜ ਜਾਣਗੀਆਂ, ਹੱਦ ਹੋ ਗਈ ਤੁਹਾਡੇ ਵਾਲੀ।
ਸ਼ਰਮ ਦਾ ਘਾਟਾ।
ਸਾਰਾ ਸਾਰਾ ਦਿਨ ਸੇਵਾ ਕਰਦੇ, ਤੁਹਾਡਾ ਉਹ
ਸਾਡਾ ਕੋਈ ਨਾਂ ਹੀ ਨਹੀਂ ਪਾਉਂਦਾ ਲੈਂਦਾ।
ਮੈਨੂੰ ਪਤਾ ਲੱਗ ਗਿਆ ਜਿੰਨੀ ਕੁ ਸੇਵਾ।
ਚੱਲ ਲੈ ਜਾਓ ਫਿਰ ਤੁਸੀਂ, ਲੈ ਜਾਓ।
ਲੈ ਜਾਓ ਫਿਰ ਦੀਦੀ, ਇਹ
ਸਾਂਭ ਲਓ ਇਹਨਾਂ ਨੂੰ।
ਇਹੋ ਨਹੀਂ ਖੜਦੀ, ਬਹੁਤ ਕੁਝ ਖੜੂੰਗੀ।
ਕੋਈ ਨਹੀਂ, ਲੈ ਜਾਓ, ਜੋ ਕੋ ਖੜਨਾ ਲੈ ਜਾਓ ਤੁਸੀਂ।
ਕੋਈ ਨਹੀਂ ਦੀਦੀ, ਲੈ ਜਾਓ, ਕੋਈ ਗੱਲ
ਕੋਈ ਨਹੀਂ, ਜਾਓ ਲੈ ਜਾਓ।
ਚੰਗਾ ਡੈਡੀ।
ਚੰਗਾ ਪੁੱਤ।
ਅਸੀਂ ਚੱਲੇ ਹੁਣ।
ਚੰਗਾ ਚੰਗਾ।
ਤੇ ਬੜਾ ਬੋਲੀਆਂ ਤੇ ਮੈਂ ਨਾ ਜਾ ਕੇ ਮਾਮਾ ਜੀ ਨੂੰ ਫੋਨ ਕਰਦੀ ਆ।
ਪੁੱਤ, ਮਾਰੇ ਚੱਕਰ। ਮਾਰੇ ਚੱਕਰ।
ਤੇ ਮੈਂ ਮਾਮੇ ਲੈ ਕੇ ਆਉਂਗੀ।
ਚੰਗਾ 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 ਚੰਗਾ, ਮਾਰੇ ਚੱਕਰ।
ਮਨ ਨਹੀਂ ਖਰਾਬ ਕਰਨਾ ਤੁਸੀਂ। ਕੱਲ ਨੂੰ ਮੈਂ ਮਾਮੇ ਨੂੰ ਫੋਨ ਕਰਦੀ, ਜਦੋਂ ਕੱਲ ਟਾਈਮ ਹੋਇਆ ਕੱਲ੍ਹ ਨੂੰ ਆਵਾਂਗੇ, ਚੰਗਾ?
ਚੰਗਾ ਚੰਗਾ ਚੰਗਾ।
ਆਹੋ, ਪੈ ਜਾਓ ਲੰਮੇ ਤੁਸੀਂ, ਬਾਹਰ ਮੀਂਹ ਪੈਣ ਡਿਆ ਵਾ, ਅਸੀਂ ਜਾਂਦੇ।
ਓਏ ਚੰਗਾ ਚੰਗਾ ਪੁੱਤ।
ਵੇਖ ਲਓ ਕਿੰਨਾ ਬੋਲੀਆਂ, ਬਲਕਿ ਮੈਂ ਮਾਮੇ ਨੂੰ ਫੋਨ ਕਰਕੇ ਤੇ ਉਹਨਾਂ ਨੂੰ ਲੈ ਕੇ ਆਉਂਗੀ।
ਚਲੋ ਕੋਈ ਗੱਲ ਨਹੀਂ। ਹਾਂ ਹਾਂ।
ਜਾ ਲੈ ਜੀ ਆਪਦੇ ਮਾਂ ਪਿਓ।
ਚੰਗਾ ਹੀ ਬੋਲਦੇ ਜਦੋਂ ਹੁੰਦੇ।